ਸ਼ੀਤਲ ਅੰਗੁਰਾਲ ਨੇ, ਸੁਸ਼ੀਲ ਰਿੰਕੂ ਨੇ ਵੱਡੇ ਵੱਡੇ ਇਲਜ਼ਾਮ ਲਾਏ ਨੇ। ਸੁਸ਼ੀਲ ਰਿੰਕੂ ਨੇ ਤਾਂ ਖੈਰ 8 ਨੁਕਤੇ ਵੀ ਲਿਖ ਦਿੱਤੇ ਨੇ ਕਿ ਸ਼ਰੇਆਮ ਸ਼ਰਾਬ ਵੇਚੀ ਗਈ ਹੈ, ਪੈਸੇ ਦਿੱਤੇ ਗਏ ਹੈ, ਸੂਟ ਦਿੱਤੇ ਗਏ ਨੇ, ਕਾਉਂਸਲਰ ਖਰੀਦੇ ਗਏ ਨੇ।
ਕਿ ਜਿਹੜੇ ਵੈਸਟ ਦੇ ਲੋਕ ਨੇ, ਇਹ ਹਵਾ ਦਾ ਰੁੱਖ ਦੇਖਦੇ ਨੇ ਬਈ ਹਵਾ ਕਿਹਦੀ ਚੱਲ ਰਹੀ ਹੈ, ਕਿੱਧਰ ਫਾਇਦਾ ਹੈ, ਕਿਹਦੀ ਸਰਕਾਰ ਬਣ ਰਹੀ। ਯਾਨੀ ਇਹਨਾਂ ਨੇ ਕਦੀ ਓਪੋਜ਼ਿਟ ਪਾਰਟੀ ਦਾ ਬੰਦਾ ਆਪਣੇ ਇੱਥੇ ਨਹੀਂ ਜਿਤਾਇਆ। ਮੈਨੂੰ ਨਹੀਂ ਲੱਗਦਾ ਕਿ ਬੀਜੇਪੀ 'ਚ ਜਾਂ ਕਾਂਗਰਸ ਤੇ ਜਾਂ ਅਕਾਲੀ ਦਲ 'ਚ ਭਗਵੰਤ ਮਾਨ ਦਾ ਕੋਈ ਸਟੇਜ ਤੇ ਮੁਕਾਬਲਾ ਕਰ ਸਕਦਾ। ਇੱਥੇ ਭਗਵੰਤ ਮਾਨ ਨੇ ਤੀਜਾ ਇੱਕ ਮਾਸਟਰ ਸਟ੍ਰੋਕ ਮਾਰਿਆ ਕਿ ਹੁਣ ਮੈਂ ਕੋਠੀ ਜਲੰਧਰ ਲੈ ਲਈ, ਹਫਤੇ 'ਚ 2 ਦਿਨ ਰਹੂੰ। ਲੋਕਾਂ ਨੂੰ ਆ ਗਿਆ ਕਿ ਹੁਣ ਸੀਐਮ ਨੇੜੇ ਆ ਗਿਆ। ਇਹ ਇਲੈਕਸ਼ਨ ਭਗਵੰਤ ਮਾਨ ਨੇ ਜਿਹੜੇ ਦਿੱਲੀ ਟੀਮ ਤੋਂ ਬਿਨਾਂ ਲੜੇ ਆ ਨਾ, ਇਹ ਉਹਨਾਂ ਨੇ ਇੱਕ ਤਾਕਤ ਇਹ 'ਚ ਪੂਰੀ ਲਾਈ ਆ। ਇਹ ਸਾਬਤ ਕੀਤਾ ਕਿ ਪੰਜਾਬ ਜਿਹੜਾ ਉਹ ਉੱਥੇ ਦੇ ਲੀਡਰ ਤਗੜੇ ਨੇ ਤੇ ਆਪਣੇ ਪੈਰਾਂ ਤੇ ਆਪ ਜੰਗ ਲੜ ਸਕਦੇ। ਬਈ ਦਿੱਲੀ ਦੀ ਸਾਨੂੰ ਟੀਮ ਦੀ ਇੰਨੀ ਲੋੜ ਨਹੀਂ। ਭਗਵੰਤ ਮਾਨ ਦੀ ਕਹਿ ਲਈਏ, ਉਹਨਾਂ ਦੀ ਟੀਮ ਦੀ ਸ਼ਲਾਘਾ ਕਰ ਦਈਏ ਕਿ ਉਹਨਾਂ ਨੇ ਭਗਤ ਬਰਾਦਰੀ ਦੇ ਉੱਤੇ ਕੈਂਡੀਡੇਟ ਤੇ ਪੂਰਾ ਦਾਅ ਖੇਲਿਆ। ਇੱਕ ਤਾਂ 30,000 ਵੋਟ ਨੂੰ ਤੁਸੀਂ ਸਿੱਧਾ ਹੀ ਟਾਰਗੇਟ ਕਰਤਾ ਕਿ ਇਹ ਵੋਟ ਸਾਨੂੰ ਹੀ ਆਵੇ। ਕੀ ਦਿੱਲੀ ਦੀ ਲੀਡਰਸ਼ਿਪ ਸ਼ੀਤਲ ਅੰਗੁਰਾਲ ਦੀ ਮਦਦ ਨਹੀਂ ਕਰ ਸਕਦੀ ਸੀ? ਰਵਨੀਤ ਬਿੱਟੂ ਨੇ ਇੱਕ ਦਿਨ ਵੀ ਚੋਣ ਪ੍ਰਚਾਰ ਨਹੀਂ ਕੀਤਾ।
ਰਾਜਾ ਵੜਿੰਗ ਤੇ ਉਹਨਾਂ ਦੇ ਧਰਮ ਪਤਨੀ ਵੀ ਇਸੇ ਇਸੇ ਤਰ੍ਹਾਂ ਲੋਕਾਂ ਦੇ ਵਿੱਚ ਵਿਚਰਦੇ ਪਏ ਸੀ। ਇਹ ਪੈਰਲਲ ਚੱਲਦਾ ਰਿਹਾ ਦੋਵੇਂ ਚੀਜ਼ਾਂ।
ਤੁਸੀਂ ਸਮਝਦੇ ਹੋ ਕਿ ਅੰਮ੍ਰਿਤਾ ਵੜਿੰਗ ਨੇ ਡਾਕਟਰ ਗੁਰਪ੍ਰੀਤ ਕੌਰ ਦੇ ਮੁਕਾਬਲੇ ਪ੍ਰਚਾਰ ਕੀਤਾ?
ਸ਼ੀਤਲ ਅੰਗੁਰਾਲ ਨੇ ਇੱਕ ਵਾਰੀ ਤਾਂ ਕੁਰਸੀ ਨੂੰ ਲੱਤ ਮਾਰ ਦਿੱਤੀ, ਪਰ ਉਸ ਤੋਂ ਬਾਅਦ ਲੋਕਾਂ ਨੇ ਦੂਸਰਾ ਮੌਕਾ ਨਹੀਂ ਦਿੱਤਾ। ਇਹਦਾ ਪ੍ਰਮਾਣ ਅੱਜ ਚੋਣਾਂ ਦੇ ਨਤੀਜੇ ਦੇ ਵਿੱਚ ਮਿਲ ਗਿਆ। ਮਹਿੰਦਰ ਭਗਤ ਵੱਡੇ ਮਾਰਜਨ ਦੇ ਨਾਲ ਜਿੱਤੇ ਨੇ। ਮਾਰਜਨ ਇੰਨਾ ਕਿ ਸ਼ੀਤਲ ਅੰਗੁਰਾਲ ਜੇ ਦੂਜੇ ਨੰਬਰ ਤੇ ਵੀ ਆਏ ਨੇ ਤਾਂ ਘੱਟੋ ਘੱਟ ਉਸ ਮਾਰਜਨ ਜਿੰਨੀਆਂ ਵੋਟਾਂ ਹਾਸਲ ਨਹੀਂ ਕਰ ਸਕੇ। ਖੈਰ, ਮਹਿੰਦਰ ਭਗਤ ਦੀ ਜਿੱਤ ਦੇ ਵਿੱਚ ਵੱਡਾ ਹੱਥ ਰਿਹਾ ਆ ਉਹਨਾਂ ਸਾਰੇ ਲੀਡਰਾਂ ਦਾ, ਖਾਸ ਕਰਕੇ ਜਲੰਧਰ ਦੇ ਲੋਕਾਂ ਦਾ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਉੱਤੇ ਆਪਣਾ ਭਰੋਸਾ ਜਤਾਇਆ। ਪਰ ਬਾਕੀ ਲੀਡਰ ਜਿਹੜੇ ਦੂਜੇ ਤੀਜੇ ਨੰਬਰ ਤੇ ਆਏ ਨੇ, ਜੇ ਬੀਬੀ ਸੁਰਿੰਦਰ ਕੌਰ ਦੀ ਗੱਲ ਕਰੀਏ, ਤੀਜੇ ਨੰਬਰ ਤੇ ਉਹ ਆਏ ਨੇ, ਸੁਸ਼ੀਲ ਕੁਮਾਰ, ਸ਼ੀਤਲ ਅੰਗੁਰਾਲ ਜਿਹੜੇ ਨੇ ਦੂਸਰੇ ਨੰਬਰ ਦੇ ਉੱਤੇ। ਇਹ ਇਸ ਤਰ੍ਹਾਂ ਕਿਉਂ ਹੋਇਆ? ਕਿਉਂ ਬੀਜੇਪੀ ਕਾਂਗਰਸ ਦਾ ਗ੍ਰਾਫ ਉਸ ਵੇਲੇ ਡਿੱਗਿਆ ਜਦੋਂ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਕਾਂਗਰਸ ਦੀ ਸੀਟ ਜਿੱਤਦੇ ਨੇ, ਕਾਂਗਰਸ ਦੇ ਝੋਲੀ ਆਪਣੀ ਜਿੱਤ ਪਾਉਂਦੇ ਨੇ? ਇਹ ਸਾਰੇ ਸਮੀਕਰਨ ਜਿਹੜੇ ਜੋ ਅੱਜ ਵਾਪਰੇ ਨੇ, ਹਰ ਇੱਕ ਚੀਜ਼ ਬਾਰੇ ਜਾਣਕਾਰੀ ਲੈਣ ਵਾਸਤੇ ਅੱਜ ਡਾਕਟਰ ਸੁਰਿੰਦਰਪਾਲ ਕੋਲ ਪਹੁੰਚੇ ਹਾਂ। ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਸਮਾਂ ਦਿੱਤਾ ਬਹੁਤ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਜਲੰਧਰ ਦੇ ਲੋਕਾਂ ਨੇ ਦੁਬਾਰਾ ਪਾਣੀ ਨਹੀਂ ਭਰਨ ਦਿੱਤਾ ਸ਼ੀਤਲ ਅੰਗੁਰਾਲ ਨੂੰ, ਇਹ ਲੋਕੀ ਹੁਣ ਕਹਿੰਦੇ ਪਏ ਨੇ, ਕਿਸ ਤਰ੍ਹਾਂ ਦੇਖ ਰਹੇ ਹੋ?
ਨਹੀਂ ਦੇਖੋ, ਗੱਲ ਸ਼ੀਤਲ ਅੰਗੁਰਾਲ ਦੀ ਨਹੀਂ ਹੈਗੀ, ਗੱਲ ਹੈਗੀ ਸਿੰਬਲ ਦੀ।
ਇਸ ਟਾਈਮ ਮੌਜੂਦਾ ਪੰਜਾਬ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਔਰ ਜੇ ਜਲੰਧਰ ਵੈਸਟ ਦਾ ਤੁਸੀਂ ਪੁਰਾਣਾ ਇਤਿਹਾਸ ਦੇਖੋ, ਹਮੇਸ਼ਾ ਵੈਸਟ ਦੇ ਲੋਕਾਂ ਦਾ ਸਰਕਾਰ ਦੇ ਪ੍ਰਤੀ ਰੁਝਾਨ ਰਿਹਾ। ਮੈਨੂੰ ਯਾਦ ਹੈਗਾ ਕਿ ਜਦੋਂ 1992 ਦੇ ਵਿੱਚ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਬਣੀ ਸੀ ਤੇ ਜਲੰਧਰ ਉਦੋਂ ਵੈਸਟ ਨਹੀਂ ਹੁੰਦਾ ਸੀ, ਜਲੰਧਰ ਸਾਊਥ ਹੁੰਦਾ ਸੀ, ਇਹਨੂੰ ਸਾਊਥ ਕਹਿੰਦੇ ਸੀ। ਤੇ ਉਹ ਜਮਸ਼ੇਰ ਦੇ ਉੱਧਰ ਵਾਲੇ ਪਿੰਡ ਵੀ ਇਹਦੇ ਨਾਲ ਲੱਗਦੇ ਹੁੰਦੇ ਸੀ। ਤੇ ਦਰਸ਼ਨ ਸਿੰਘ ਕੇਪੀ ਉਦੋਂ ਚੋਣ ਜਿੱਤੇ ਸੀ ਤੇ ਸਰਦਾਰ ਬੇਅੰਤ ਸਿੰਘ ਕਾਂਗਰਸ ਦੇ ਮੁੱਖ ਮੰਤਰੀ ਬਣੇ ਸੀ। ਬਾਅਦ 'ਚ ਅੱਤਵਾਦੀਆਂ ਨੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ, ਗੋਲੀਆਂ ਮਾਰ ਦਿੱਤੀਆਂ ਦਰਸ਼ਨ ਸਿੰਘ ਕੇਪੀ ਨੂੰ, ਤੇ ਉਹਨਾਂ ਦਾ ਮੁੰਡਾ ਮਹਿੰਦਰ ਕੇਪੀ ਜਿਹੜਾ ਉਹ ਬਾਈ ਇਲੈਕਸ਼ਨ ਲੜਿਆ ਤੇ ਬਾਈ ਇਲੈਕਸ਼ਨ ਕਾਂਗਰਸ ਜਿੱਤ ਗਈ, ਸਰਕਾਰ ਸੀ। ਫਿਰ 1997 ਦਾ ਦੌਰ ਆਇਆ, ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਬਣਨ ਜਾ ਰਹੇ ਸੀ ਤੇ ਇਹ ਸੀਟ ਕੇਪੀ ਖਾਨਦਾਨ ਹਾਰ ਗਿਆ ਤੇ ਇਹ ਸੀਟ ਦੇ ਉੱਤੇ 97 ਦੇ ਵਿੱਚ ਭਗਤ ਚੁੰਨੀ ਲਾਲ ਜਿੱਤ ਗਏ। ਉਹ ਬੀਜੇਪੀ ਤੇ ਅਕਾਲੀ ਦਲ ਦੇ ਸਾਂਝੇ ਉਮੀਦਵਾਰ ਸਨ। ਫਿਰ 2002 ਆਇਆ, ਕੈਪਟਨ ਅਮਰਿੰਦਰ ਸਿੰਘ ਦੀ ਹਵਾ ਚੱਲ ਰਹੀ ਸੀ ਪੰਜਾਬ 'ਚ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਤੇ ਲੋਕਾਂ ਨੇ ਭਗਤ ਚੁੰਨੀ ਲਾਲ ਨੂੰ ਹਰਾਤਾ, ਵੈਸਟ ਦੇ ਲੋਕਾਂ ਨੇ। ਕਾਂਗਰਸ ਦੇ ਉਮੀਦਵਾਰ ਜਿਹੜੇ ਆ ਮਹਿੰਦਰ ਕੇਪੀ ਨੂੰ ਦੁਬਾਰਾ ਜਿਤਾ ਦਿੱਤਾ। 2002 ਤੋਂ 2007 ਤੱਕ ਕਾਂਗਰਸ ਦੀ ਸਰਕਾਰ ਰਹੀ। 7 ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਵਾਪਸੀ ਹੋਈ ਸੱਤਾ ਦੇ ਵਿੱਚ, ਤੇ ਜਦੋਂ ਵਾਪਸੀ ਹੋਈ ਉਹਨਾਂ ਨੇ ਫਿਰ ਵੈਸਟ ਵਾਲੇ ਲੋਕਾਂ ਨੇ ਬੀਜੇਪੀ ਤੇ ਅਕਾਲੀ ਦਲ ਦੇ ਉਮੀਦਵਾਰ ਨੂੰ ਜਿਤਾਇਆ। 2012 ਦੇ ਵਿੱਚ ਫਿਰ ਰਿਪੀਟ ਹੋਈ ਅਕਾਲੀ ਦਲ ਬਾਦਲ ਦੀ ਸਰਕਾਰ, ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਾਂਝੀ ਸਰਕਾਰ, ਤੇ ਭਗਤ ਚੁੰਨੀ ਲਾਲ ਨੂੰ ਲੋਕਾਂ ਨੇ ਬੀਜੇਪੀ ਵਾਲਿਆਂ ਨੂੰ ਫਿਰ ਜਿਤਾ ਦਿੱਤਾ। ਯਾਨੀ ਕਹਿਣ ਦਾ ਮਤਲਬ ਸਰਕਾਰ ਦੇ ਨਾਲ ਚੱਲੇ। ਫਿਰ ਉਸ ਤੋਂ ਬਾਅਦ 2017 ਦੀ ਸਰਕਾਰ ਬਣੀ ਕੈਪਟਨ ਅਮਰਿੰਦਰ ਸਿੰਘ ਦੀ, ਲੋਕਾਂ ਨੇ ਬੀਜੇਪੀ ਅਕਾਲੀ ਦਲ ਨੂੰ ਖੁੱਡੇ ਲਾਈਨ ਲਾ ਕੇ ਸੁਸ਼ੀਲ ਕੁਮਾਰ ਰਿੰਕੂ ਨੂੰ ਕਾਂਗਰਸ ਦੇ ਉਮੀਦਵਾਰ ਵੱਲੋਂ ਜਿਤਾ ਦਿੱਤਾ। ਫਿਰ 2017 ਉਸ ਤੋਂ ਬਾਅਦ ਜਿਮਣੀ ਚੋਣ ਆ ਗਈ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸੀ। ਜਿਮਣੀ ਚੋਣ ਦੇ ਵਿੱਚ ਵੈਸਟ ਹਲਕੇ ਦੇ ਲੋਕਾਂ ਨੇ ਆਪਣੇ ਉਮੀਦਵਾਰ ਸੁਸ਼ੀਲ ਰਿੰਕੂ ਨੂੰ ਲੋਕ ਸਭਾ ਦਾ ਮੈਂਬਰ ਬਣਾ ਦਿੱਤਾ। ਸਭ ਤੋਂ ਜ਼ਿਆਦਾ ਰਿਕਾਰਡ ਤੋੜ ਵੋਟ ਪਿਛਲੇ ਸਾਲ ਜਿਮਣੀ ਚੋਣਾਂ 'ਚ ਉੱਥੇ ਪਈ ਹੈ। ਹੁਣ ਫਿਰ ਇਲੈਕਸ਼ਨ ਆ ਗਏ ਵਿਚਕਾਰ, 2022 ਦੇ ਵਿੱਚ ਸ਼ੀਤਲ ਅੰਗੁਰਾਲ ਵੀ ਐਮਐਲਏ ਬਣੇ, ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਸੀ, ਭਗਵੰਤ ਮਾਨ ਸੀਐਮ ਬਣ ਰਹੇ ਸੀ ਤੇ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿੱਤਿਆ ਜਿਹੜਾ ਕਦੀ ਵੈਸਟ 'ਚੋਂ ਜਿੱਤਿਆ ਹੀ ਨਹੀਂ। ਹੁਣ ਜਿਮਣੀ ਚੋਣ ਜਿਹੜੀ ਹੈ, ਅੱਜ ਉਹਦੇ ਨਤੀਜੇ ਆਏ ਨੇ ਤੇ ਭਗਵੰਤ ਮਾਨ ਦੀ ਸਰਕਾਰ ਹੈ ਤੇ ਆਪ ਦਾ ਉਮੀਦਵਾਰ ਜਿੱਤ ਗਿਆ। ਸੋ ਕਹਿਣ ਦਾ ਮੇਰਾ ਕਿਤੇ ਕਿਤੇ ਮਕਸਦ ਹੈਗਾ ਕਿ ਜਿਹੜੇ ਵੈਸਟ ਦੇ ਲੋਕ ਨੇ, ਇਹ ਹਵਾ ਦਾ ਰੁੱਖ ਦੇਖਦੇ ਨੇ ਬਈ ਹਵਾ ਕਿਹਦੀ ਚੱਲ ਰਹੀ ਹੈ, ਕਿੱਧਰ ਫਾਇਦਾ ਹੈ, ਕਿਹਦੀ ਸਰਕਾਰ ਬਣ ਰਹੀ। ਯਾਨੀ ਇਹਨਾਂ ਨੇ ਕਦੀ ਓਪੋਜ਼ਿਟ ਪਾਰਟੀ ਦਾ ਬੰਦਾ ਆਪਣੇ ਇੱਥੇ ਨਹੀਂ ਜਿਤਾਇਆ। ਹਮੇਸ਼ਾ ਤੁਸੀਂ ਦੇਖੋ, ਬਈ ਕਈ ਕੌਂਸਟੀਚੁਐਂਸੀਆਂ ਇਹੋ ਜਿਹੀਆਂ ਹੈਗੀਆਂ ਜਿੱਥੇ ਹਮੇਸ਼ਾ ਓਪੋਜ਼ਿਟ ਬੰਦਾ ਜਿੱਤਦਾ, ਰੂਲਿੰਗ ਪਾਰਟੀ ਦਾ ਬੰਦਾ ਹੀ ਨਹੀਂ ਜਿੱਤਦਾ, ਉਹ ਇਤਿਹਾਸ ਰਿਹਾ ਉੱਥੇ। ਲੇਕਿਨ ਇੱਥੇ ਹਮੇਸ਼ਾ ਰੂਲਿੰਗ ਪਾਰਟੀ ਦਾ ਹੀ ਬੰਦਾ ਜਿਹੜਾ, ਜਿਹਦੀ ਰੂਲ ਹੋਣਾ ਹੋਵੇ, ਜਿਹਦੀ ਸਰਕਾਰ ਬਣ ਰਹੀ ਹੋਵੇ, ਉਹ ਜਿੱਤਦਾ।
ਦੂਰਅੰਦੇਸ਼ੀ ਨੇ ਜਲੰਧਰ ਵੈਸਟ ਦੇ ਲੋਕ, ਇਹ ਦੇਖ ਕੇ ਕਰਦੇ।
ਦੂਰ ਅੰਦੇਸ਼ੀ ਵੀ ਹੁੰਦੇ, ਸਰਕਾਰਾਂ ਦਾ ਵਾਧਾ ਵੀ ਹੁੰਦਾ, ਜਿਹਦੀ ਸਰਕਾਰ ਬਣ ਰਹੀ ਹੈ, ਇੱਕ ਹਵਾ ਹੁੰਦੀ ਹੈ।
ਅੱਛਾ, ਸੰਗਰੂਰ ਦੇ ਲੋਕਾਂ ਨੂੰ ਕਹਿੰਦੇ ਸੀ ਨਾ, ਸੰਗਰੂਰ ਦੇ ਵੋਟਰਾਂ ਨੂੰ ਕਹਿੰਦੇ ਇਹ ਅੜੀਆਂ ਭੰਨਦੇ ਆ, ਇਹਨਾਂ ਨੇ ਅੜੀਆਂ ਭੰਨੀਆਂ ਸੀ। ਜਲੰਧਰ ਵੈਸਟ ਦੇ ਉਹ ਨਹੀਂ ਕਰਦੇ।
ਨਹੀਂ, ਜਲੰਧਰ ਵੈਸਟ ਦਾ ਨਾ ਮਾਹੌਲ ਹੋਰ ਹੈ। ਦੇਖੋ, ਇੱਥੇ ਜਾਤੀ ਸਮੀਕਰਨ ਜ਼ਿਆਦਾ ਤੇਜ਼ ਹੁੰਦੇ ਆ, ਕਿਉਂਕਿ ਜਲੰਧਰ ਵੈਸਟ ਦੇ ਵਿੱਚ ਕਰੀਬ 30,000 ਵੋਟ ਭਗਤ ਬਿਰਾਦਰੀ ਦੀ ਹੈ ਤੇ 20,000 ਵੋਟ ਵਾਲਮੀਕੀ ਭਾਈਚਾਰੇ ਦੀ ਹੈ ਤੇ 40,000 ਦੇ ਆਸ-ਪਾਸ ਕਰੀਬ ਰਵਿਦਾਸੀਆ ਸਮਾਜ ਦੀ ਹੈ। 90,000 ਵੋਟਰ ਡਿਸਾਈਡ ਕਰਦਾ ਕਿ ਸਾਡਾ ਇੱਥੇ ਐਮਐਲਏ ਕੌਣ ਹੋਏਗਾ। ਭਗਵੰਤ ਮਾਨ ਦੀ ਕਹਿ ਲਈਏ, ਉਹਨਾਂ ਦੀ ਟੀਮ ਦੀ ਸ਼ਲਾਘਾ ਕਰ ਦਈਏ ਕਿ ਉਹਨਾਂ ਨੇ ਭਗਤ ਬਰਾਦਰੀ ਦੇ ਉੱਤੇ ਕੈਂਡੀਡੇਟ ਤੇ ਪੂਰਾ ਦਾਅ ਖੇਲਿਆ। ਇੱਕ ਤਾਂ 30,000 ਵੋਟ ਨੂੰ ਤੁਸੀਂ ਸਿੱਧਾ ਹੀ ਟਾਰਗੇਟ ਕਰਤਾ ਕਿ ਇਹ ਵੋਟ ਸਾਨੂੰ ਹੀ ਆਵੇ, ਔਰ ਨੈਚੁਰਲੀ ਹੈ ਜੇ ਬਰਾਦਰੀ ਉਨੀ ਦਾ ਕੱਲਾ ਬੰਦਾ, ਹਜੇ ਤੱਕ ਭਗਤ ਐਮਐਲਏ ਪੰਜਾਬ 'ਚ ਕੋਈ ਨਹੀਂ ਹੈਗਾ, ਪਹਿਲਾ ਭਗਤ ਐਮਐਲਏ ਆ, ਔਰ ਉਹਨੂੰ ਦੇ ਦਿੱਤੀ ਟਿਕਟ। ਤੇ ਉਹ ਜਦੋਂ ਇੱਕ ਭਗਤ ਬਰਾਦਰੀ 'ਚ ਮੈਸੇਜ ਚਲਾ ਗਿਆ ਕਿ ਸਾਡੇ, ਕਿਉਂਕਿ ਉਹ ਫਾਦਰ ਵੀ ਉਹਦੇ ਤਿੰਨ ਵਾਰ ਇੱਥੋਂ ਜਿੱਤ ਚੁੱਕੇ ਆ, ਪੰਜਾਬ ਦੇ ਕੈਬਨਿਟ ਮੰਤਰੀ ਰਹਿ ਚੁੱਕੇ ਆ, ਲੋਕਲ ਬੋਡੀ ਮਿਨਿਸਟਰ ਰਹਿ ਚੁੱਕੇ ਆ, ਔਰ ਲੋਕਾਂ ਨੂੰ ਲੱਗਿਆ ਕਿ ਭਗਤ ਦੁਬਾਰਾ ਆ ਗਏ ਨੇ। ਇੱਕ ਤਾਂ ਭਗਤ ਆਪਣੀ ਬਰਾਦਰੀ ਦੇ ਨਾਲ ਉਹ ਕੰਸੋਲੀਡੇਟ ਹੋ ਗਿਆ, ਜਿਹਨੂੰ ਅਸੀਂ ਪੋਲਰਾਈਜ਼ ਕਹਿੰਦੇ ਆ, ਜਿਹਨੂੰ ਧਰੁਵੀਕਰਨ ਕਹਿੰਦੇ ਆ, ਕਿ ਵੋਟਾਂ ਇੱਕ ਸਾਈਡ ਤੇ ਭਗਤ। ਹੁਣ ਰਹਿ ਗਿਆ ਵਾਲਮੀਕੀ ਭਾਈਚਾਰਾ। ਵਾਲਮੀਕੀ ਭਾਈਚਾਰੇ ਲਈ ਵੀ ਪੂਰਾ ਪਲਾਨ ਕੀਤਾ ਗਿਆ ਕਿ ਇਹ ਵੋਟਾਂ ਆਮ ਆਦਮੀ ਪਾਰਟੀ ਨੂੰ ਪੈਣ। ਭਗਵੰਤ ਮਾਨ ਵੱਲੋਂ ਕਈ ਤਰ੍ਹਾਂ ਦੇ ਉਪਰਾਲੇ ਕੀਤੇ ਗਏ। ਪ੍ਰਕਾਸ਼ ਸਿੰਘ ਮੰਤਰੀ ਸੀਗੇ ਪੰਜਾਬ ਦੇ, ਕਾਫੀ ਉਹਨਾਂ ਨੇ ਪਰਦੇ ਪਿੱਛੇ ਰਹਿ ਕੇ ਕੰਮ ਕੀਤਾ। ਬਾਬਾ ਪ੍ਰਗਟਨਾਥ, ਹੋਰ ਵਾਲਮੀਕੀ ਭਾਈਚਾਰੇ ਦੇ ਕਿੰਨੇ ਲੀਡਰ ਹੈ, ਉਹਨਾਂ ਨੇ ਜੁਆਇਨ ਕਰਾਏ। ਉਹਦੇ ਨਾਲ ਕੀ ਹੋਇਆ, ਜਿਹੜਾ ਉੱਥੇ ਵਾਲਮੀਕੀ ਭਾਈਚਾਰੇ ਦਾ ਸਾਰਾ 20,000 ਵੋਟ ਬੈਂਕ ਸੀਗਾ, ਉਹ ਇੱਕਦਮ ਵੋਟ ਜਿਹੜਾ ਉਹ ਆਮ ਆਦਮੀ ਪਾਰਟੀ ਵੱਲ ਆਉਣਾ ਸ਼ੁਰੂ ਹੋ ਗਿਆ। ਤੀਸਰੀ ਜਿਹੜੀ ਗੱਲ ਉੱਥੇ ਮੈਨੂੰ ਲੱਗੀ ਹੈ ਕਿ ਰਵਿਦਾਸੀਆ ਵੋਟ ਸੀ 40,000। ਸੁਰਿੰਦਰ ਕੌਰ ਜਿਹੜੀ ਕੈਂਡੀਡੇਟ ਸੀ, ਉਹ ਰਵਿਦਾਸ ਸਮਾਜ ਦੀ ਸੀ। ਸ਼ੀਤਲ ਅੰਗੁਰਾਲ ਰਵਿਦਾਸ ਸਮਾਜ ਦੇ ਨੇ। ਬਸਪਾ ਦੀ ਉਮੀਦਵਾਰ ਜਿਹੜੇ ਸੀਗੇ ਉਮੀਦਵਾਰ ਬਿੰਦਰ ਲਾਖਾ, ਉਹ ਵੀ ਰਵਿਦਾਸ ਸਮਾਜ ਦੇ। ਰਵਿਦਾਸ ਸਮਾਜ ਦਾ ਵੋਟ ਵੰਡਿਆ ਗਿਆ। ਝਾੜੂ ਦਾ ਆਪਣਾ ਵੋਟ ਹੈ ਰਵਿਦਾਸ ਸਮਾਜ 'ਚ, ਉਹ ਝਾੜੂ ਨੂੰ ਪੋਲ ਹੋ ਗਿਆ, ਬਾਕੀ ਵੰਡ ਹੋ ਗਿਆ, ਉਹਦੇ ਨਾਲ ਬੰਪਰ ਜਿੱਤ ਹੋ ਗਈ। ਹੁਣ ਇੱਕ ਹੁੰਦਾ, ਲੋਕੀ ਵੀ ਹੁੰਦੇ ਆ ਯਾਰ ਸਰਕਾਰ ਹੈ, ਅੱਗੋਂ 2.5 ਸਾਲ ਹੈ, ਡਿਵੈਲਪਮੈਂਟ ਕਰਾਣੀ ਹੈ ਇਲਾਕੇ ਦੀ। ਔਰ ਸੀਐਮ ਸਾਹਿਬ, ਦੂਜੀ ਜਿਹੜੀ ਗੱਲ ਹੈ ਮੈਂ ਹੁਣ ਦੱਸਦਾ, ਇਹ ਇਲੈਕਸ਼ਨ ਭਗਵੰਤ ਮਾਨ ਨੇ ਜਿਹੜੇ ਦਿੱਲੀ ਟੀਮ ਤੋਂ ਬਿਨਾਂ ਲੜੇ ਆ ਨਾ, ਇਹ ਉਹਨਾਂ ਨੇ ਇੱਕ ਤਾਕਤ ਇਹ 'ਚ ਪੂਰੀ ਲਾਈ ਹੈ। ਇਹ ਸਾਬਤ ਕੀਤਾ ਕਿ ਪੰਜਾਬ ਜਿਹੜਾ ਉਹ ਉੱਥੇ ਦੇ ਲੀਡਰ ਤਗੜੇ ਨੇ ਤੇ ਆਪਣੇ ਪੈਰਾਂ ਤੇ ਆਪ ਜੰਗ ਲੜ ਸਕਦੇ ਆ। ਬਈ ਦਿੱਲੀ ਦੀ ਸਾਨੂੰ ਟੀਮ ਦੀ ਇੰਨੀ ਲੋੜ ਨਹੀਂ ਆ, ਲੋੜ ਹੋਏਗੀ ਜਦੋਂ ਇਲੈਕਸ਼ਨ ਸਾਰੇ ਆ ਜਾਣਗੇ, ਜਨਰਲ ਇਲੈਕਸ਼ਨ, ਦਿੱਲੀ ਦੀ ਟੀਮ ਅਰਵਿੰਦ ਕੇਜਰੀਵਾਲ ਆ ਜਾਣਗੇ, ਆਤਿਸ਼ੀ ਆ ਜਾਏਗੀ, ਸੌਰਵ ਭਾਰਦਵਾਜ ਆ ਜਾਣਗੇ, ਜਿੰਨੇ ਕੁ ਹੈਗੇ ਆ ਜਾਣਗੇ, ਰਾਘਵ ਚੱਢਾ ਹੈਗੇ ਨੇ। ਲੇਕਿਨ ਇਸ ਇਲੈਕਸ਼ਨਾਂ ਦੇ ਵਿੱਚ ਭਗਵੰਤ ਮਾਨ ਨੇ ਆਪਣੇ ਮੋਢਿਆਂ ਤੇ ਚੋਣ ਲੜੀ। ਆਪਣੀ ਵਾਈਫ ਉਹਨਾਂ ਦੀ ਡਾਕਟਰ ਗੁਰਪ੍ਰੀਤ ਕੌਰ, ਮੈਂ ਦੇਖਦਾ ਸੀ ਟੈਂਪਰੇਚਰ ਕਈ ਵਾਰੀ 45-45 ਡਿਗਰੀ ਸੀਗਾ, ਗਲੀਆਂ 'ਚ ਘੁੰਮਦੇ ਸੀ। ਕਹਿਣਾ ਸੌਖਾ ਹੁੰਦਾ, ਸੰਕਰੀ ਗਲੀਆਂ, ਪਿਛੜੇ ਇਲਾਕੇ ਆ, ਉਹ ਗਲੀਆਂ 'ਚ ਘੁੰਮ ਘੁੰਮ ਕੇ ਵੋਟਾਂ ਮੰਗੀਆਂ। ਉਹਦੇ ਨਾਲ ਜਿੱਥੇ ਭਗਵੰਤ ਮਾਨ ਨੇ ਤੀਜਾ ਇੱਕ ਮਾਸਟਰ ਸਟ੍ਰੋਕ ਮਾਰਿਆ ਕਿ ਹੁਣ ਮੈਂ ਕੋਠੀ ਜਲੰਧਰ ਲੈ ਲਈ, ਹਫਤੇ 'ਚ 2 ਦਿਨ ਰਹੂੰ। ਲੋਕਾਂ ਨੂੰ ਆ ਗਿਆ ਕਿ ਹੁਣ ਸੀਐਮ ਨੇੜੇ ਆ ਗਿਆ, ਠੀਕ ਹੈ ਨਾ। ਹਜੇ ਤੱਕ ਤਾਂ ਜਲੰਧਰ ਦੇ ਵਿੱਚੋਂ 3 ਸੀਐਮ ਹੋਏ ਆ ਤੇ ਜਲੰਧਰ ਦਾ ਉਹਨਾਂ ਨੇ ਹਾਲ ਸੋਚਿਆ ਨਹੀਂ ਕੁਛ। ਸ਼ਾਇਦ ਲੋਕਾਂ ਨੂੰ ਇਹ ਵੀ ਨਹੀਂ ਪਤਾ ਹੋਏਗਾ 3 ਸੀਐਮ ਕਿਹੜੇ ਹੋਏ। ਤਾਂ ਹੁਣ ਤੁਹਾਡੇ ਨਾਲ ਚਲਦੇ ਚਲਦੇ ਗੱਲ ਕਰਦਾ, ਇੱਕ ਸਰਦਾਰ ਬੇਅੰਤ ਸਿੰਘ ਸੀਗੇ, ਪਾਇਲ ਤੋਂ ਆ ਕੇ ਜਲੰਧਰ ਕੈਂਟ ਤੋਂ ਚੋਣ ਲੜੀ ਸੀ, 92 ਚ ਪੰਜਾਬ ਦੇ ਮੁੱਖ ਮੰਤਰੀ ਬਣੇ ਸੀ। ਇੱਕ ਸੀਐਮ ਉਹ ਬਣੇ, ਦੂਜੇ ਦਰਬਾਰਾ ਸਿੰਘ ਬਣੇ ਸੀ ਮੁੱਖ ਮੰਤਰੀ, ਤੀਜੇ 1966 ਦੇ ਵਿੱਚ ਰਾਮ ਕਿਸ਼ਨ ਹੁੰਦੇ ਸੀ, ਹਾਂ, ਉਹ ਮਾਈਰਾ ਗੇਟ ਰਹਿੰਦੇ ਸੀ, ਉਹ ਮੁੱਖ ਮੰਤਰੀ ਬਣੇ ਸੀ। ਹੁਣ ਇਹ ਸੋਚਾਂਗੇ ਕਿ ਬਈ ਜੇ ਮਲਵਈ ਭਗਵੰਤ ਮਾਨ ਨੇ, ਦੁਆਬੇ ਵਾਲੇ ਲੋਕ ਵੈਸੇ ਵੀ ਪਿਆਰ ਕਰਦੇ ਨੇ, welcome ਕਰਦੇ ਨੇ, ਜੇ ਉਹਨਾਂ ਨੇ ਕੋਠੀ ਇੱਥੇ ਲੈ ਲਈ ਤੇ ਉਹਦਾ ਇੰਪੈਕਟ ਬੜਾ ਪਿਆ ਬਈ ਹੁਣ ਸੀਐਮ ਸਾਹਿਬ 2 ਦਿਨ ਇੱਥੇ ਰਹਿਣਗੇ, ਚਲੋ ਮੋਨੀਟਰਿੰਗ ਹੋਏਗੀ, ਲੋਕੀ ਆਪਣੀ ਗੁਹਾਰ। ਫਿਰ ਭਗਵੰਤ ਮਾਨ ਦੀ ਜਿਹੜੀ ਵਾਈਫ ਡਾਕਟਰ ਗੁਰਪ੍ਰੀਤ ਕੌਰ ਹੈ, ਜਿੱਦਾਂ ਉਹਨੇ ਪਬਲਿਕ ਨੂੰ ਐਡਰੈਸ ਕੀਤਾ, ਉਹਦੀ ਲਾਈਫ ਦੀ ਰਾਜਨੀਤਿਕ ਕੈਰੀਅਰ ਸਟਾਰਟ ਹੋਇਆ, ਉਹਨੇ ਐਡਰੈਸ ਕੀਤਾ, ਲੋਕਾਂ ਦਾ ਇੱਕ ਉਹਦੇ ਨਾਲ ਅਟਰੈਕਸ਼ਨ ਵਧਿਆ। ਅਟਰੈਕਸ਼ਨ ਵਧਣ ਦੇ ਨਾਲ ਜਿਹੜਾ ਵੋਟ ਹੈ ਉਹ ਲੋਕ ਡਿਵਰਟ ਵੀ ਹੋਇਆ, ਕਾਫੀ ਵੋਟ ਡਿਵਰਟ ਹੋਇਆ। ਇਹੀ ਸਾਰੇ ਘੁਲੇ ਮਿਲੇ ਨਤੀਜੇ ਆ ਕਿ ਸਿੰਬਲ ਜਿਹੜੀ ਹੈ ਉਹਨੂੰ ਵੋਟ ਇਸ ਕਰਕੇ ਵੀ ਨਾਲ ਪਈ ਹੈ ਕਿਉਂਕਿ ਭਗਵੰਤ ਮਾਨ ਸੀਐਮ ਨੇ, ਮੌਜੂਦਾ ਸਰਕਾਰ ਹੈ, ਤਾਕਤ ਲਗਾਈ ਗਈ ਹੈ। ਹਜੇ ਕਿ ਮੈਨੂੰ ਨਹੀਂ ਲੱਗਦਾ ਕਿ ਬੀਜੇਪੀ 'ਚ ਜਾਂ ਕਾਂਗਰਸ ਤੇ ਜਾਂ ਅਕਾਲੀ ਦਲ 'ਚ ਭਗਵੰਤ ਮਾਨ ਦਾ ਕੋਈ ਸਟੇਜ ਤੇ ਮੁਕਾਬਲਾ ਕਰ ਸਕਦਾ।
ਤੁਸੀਂ ਬਿਲਕੁਲ ਕਿਹਾ ਕਿ ਭਗਵੰਤ ਮਾਨ ਸਾਹਿਬ ਨੇ ਦੱਸ ਦਿੱਤਾ ਕਿ ਅਸੀਂ ਪੰਜਾਬ ਦੇ ਵਿੱਚ ਆਪਣੇ ਬਲਬੂਤੇ ਤੇ ਚੋਣ ਲੜ ਕੇ ਜਿੱਤ ਸਕਦੇ ਹਾਂ, ਪਰ ਇੱਥੇ ਸਵਾਲ ਇਹ ਵੀ ਮੈਂ ਪੁੱਛਣਾ ਚਾਹੁੰਦਾ ਕਿ ਇਹ ਸਿਰਫ ਦਿਖਾਇਆ ਗਿਆ ਦਿੱਲੀ ਨੂੰ, ਕਿਉਂਕਿ ਹੁਣ ਗੱਲਾਂ ਹੋਰ ਪਾਸੇ ਵੀ ਚੱਲਦੀਆਂ ਪਈਆਂ।
ਨਹੀਂ ਨਹੀਂ, ਇੱਦਾਂ ਨਹੀਂ ਹੁੰਦਾ ਦਿੱਲੀ ਨੂੰ ਦਿਖਾਣਾ। ਦੇਖੋ, ਖੁਦ ਮੁਖਤਿਆਰੀ ਵੀ ਕੋਈ ਚੀਜ਼ ਹੁੰਦੀ ਹੈ। ਭਗਵੰਤ ਮਾਨ ਹੁਣ ਕੱਚੇ ਖਿਡਾਰੀ ਨਹੀਂ ਹੈ, ਮੈਂਬਰ ਪਾਰਲੀਮੈਂਟ ਰਹਿ ਚੁੱਕੇ, 2.5 ਸਾਲ ਸੱਤਾ 'ਚ ਰਹਿ ਗਏ ਨੇ, ਕਾਫੀ ਕੁਝ ਸਿੱਖ ਗਏ ਨੇ, ਕਾਫੀ ਕੁਝ ਸਮਝ ਗਏ ਨੇ, ਹੁਣ ਉਹ ਕੰਮ ਨੂੰ ਸਮਝਣ ਲੱਗ ਪਏ ਨੇ। ਹੁੰਦਾ ਜਦੋਂ ਨਵਾਂ ਨਵਾਂ ਹੋਵੇ ਮੁਸ਼ਕਲ ਹੁੰਦੀ ਹੈ।
ਲੇਕਿਨ ਉਹਨਾਂ ਨੂੰ ਹੁਣ ਸਮਝ ਆ ਗਈ ਹੈ, ਜਲੰਧਰ ਦੀ ਜ਼ਿਮਨੀ ਚੋਣ ਲੋਕ ਸਭਾ ਦੀ ਜਿੱਤ ਕੇ ਗਏ ਨੇ, ਹੁਣ ਜ਼ਿਮਨੀ ਚੋਣ ਜਿੱਤੀ ਹੈ, ਹੁਣ ਥੋੜ੍ਹਾ ਉਹਨਾਂ ਨੇ ਕੰਮਕਾਜ 'ਤੇ ਕੰਟਰੋਲ। ਦੂਜਾ ਜਿਹੜਾ ਗੱਲ ਹੁੰਦਾ, ਜਦੋਂ ਕੁਰਸੀ 'ਤੇ ਬੈਠਦਾ ਤਾਂ ਕਾਫੀ ਕੁਛ ਬੰਦੇ ਨੂੰ ਸਮਝ ਵੀ ਆ ਜਾਂਦੀ ਹੈ ਕਿ ਮੈਂ ਵਰਕਿੰਗ ਕਿੱਦਾਂ ਕਰਨੀ ਹੈ, ਕਿਸ ਤਰ੍ਹਾਂ ਸਰਕਾਰ ਚਲਾਉਣੀ ਹੈ, ਕਿੱਦਾਂ ਪਾਰਟੀ ਚਲਾਉਣੀ ਹੈ। ਦਿੱਲੀ ਵਾਲਿਆਂ ਦੀ ਆਪਣੀ ਸੋਚ ਹੈ, ਦਿੱਲੀ ਦਾ ਵੱਖਰਾ ਸਿਨੈਰੀਓ ਹੈ, ਪੰਜਾਬ ਦੇ ਲੋਕਾਂ ਦਾ ਵੱਖਰਾ ਟੇਸਟ ਹੈ। ਵੈਸੇ ਵੀ ਤੁਹਾਨੂੰ ਮੈਂ ਅੱਜ ਗੱਲ ਦੱਸਦਾ, ਪੰਜਾਬ ਦੇ ਲੋਕਾਂ ਦਾ ਦਿੱਲੀ ਨਾਲ ਜਿਹੜਾ ਨਾ ਉਹ ਲੜਾਈ ਚੱਲਦੀ ਰਹਿੰਦੀ ਸਾਡੀ, ਦਿੱਲੀ ਨਾਲ ਸਾਡਾ ਹੈ ਨਹੀਂ ਕੋਈ ਇੰਨਾ ਪਿਆਰ ਭਾਈਚਾਰਾ। ਉਹਦੀ ਕਈ ਕਾਰਨ ਵੀ ਹੈਗੇ ਆ। ਜੇ ਆਪਾਂ ਗੱਲ ਕਰੀਏ ਕਿ ਦਿੱਲੀ ਨਾਲ ਕਨਫਲਿਕਟ ਸਾਡੇ ਬਹੁਤ ਪੁਰਾਣੇ ਆ ਤੇ ਲੱਗਦਾ ਕਿ ਦਿੱਲੀ ਵਾਲੇ ਆ ਰਹੇ ਨੇ ਤੇ ਪੰਜਾਬੀ ਖੜ੍ਹੇ ਹੋ ਜਾਂਦੇ ਉਂ ਯਾਰ ਇਹ ਦਿੱਲੀ ਵਾਲੇ ਕਿਉਂ ਆ ਜਾਣਗੇ।
ਇਹ ਸਿਆਸੀ ਲੀਡਰਾਂ 'ਚ ਵੀ ਹੁੰਦਾ ਜੀ।
ਸਿਆਸੀ ਨਹੀਂ, ਪੰਜਾਬ ਦਾ ਖੂਨ ਇੱਦਾਂ ਦਾ, ਪੰਜਾਬ ਦਾ ਖੂਨ ਅਲੱਗ ਹੈ ਕਿ ਇਹ ਕਿਸੇ ਦੇ ਹੇਠਾਂ ਕੰਮ ਨਹੀਂ ਕਰ ਸਕਦਾ ਨਾ ਪੰਜਾਬੀ। ਤੁਸੀਂ ਸਮਝਦੇ ਹੋ ਕਿ ਪੰਜਾਬੀ ਜਿਹੜਾ ਕਿਸੇ ਦੇ ਹੇਠਾਂ ਦੱਬ ਕੇ ਕੰਮ ਕਰ ਸਕਦਾ? ਨਹੀਂ ਕਰ ਸਕਦਾ। ਪੰਜਾਬੀ ਹਮੇਸ਼ਾ ਪੰਜਾਬੀ। ਹੁਣ ਤੁਹਾਨੂੰ ਮੈਂ ਅੱਜ ਦੱਸਦਾ ਯਾਰ, ਕੈਪਟਨ ਅਮਰਿੰਦਰ ਸਿੰਘ ਦੀ ਦੋ ਵਾਰ ਸਰਕਾਰ ਬਣੀ, ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਬੂਤੇ 'ਤੇ ਸਰਕਾਰ ਬਣਾਈ, ਦਿੱਲੀ ਦਾ ਕੋਈ ਰੋਲ ਨਹੀਂ ਉਹਦੇ 'ਚ। ਕੈਪਟਨ ਅਮਰਿੰਦਰ ਸਿੰਘ ਦੇ ਆਪਣੇ ਚਿਹਰੇ ਦੇ ਉੱਤੇ, ਆਪਣੇ ਦਮਦਾਰ ਸ਼ਖਸੀਅਤ ਦੇ ਉੱਤੇ ਸਰਕਾਰ ਬਣਾਈ, ਦੋ ਵਾਰ ਚੱਲੀ ਸਰਕਾਰ। ਫਰਕ ਬੜਾ ਪੈਂਦਾ। ਪੰਜਾਬ ਦੇ ਲੋਕ ਦੇਖਦੇ ਨੇ ਕਿ ਇਹ ਦਿੱਲੀ ਦਾ ਰਿਮੋਟ ਕੰਟਰੋਲ ਤਾਂ ਨਹੀਂ ਹੈ। ਪੰਜਾਬ ਦੇ ਲੋਕ ਦੇਖਦੇ ਨੇ ਬਈ ਇਹਦੇ ਡਿਸੀਜਨ ਪੰਜਾਬ ਦੇ ਆਪਣੇ ਹੈਗੇ ਆ, ਲੋਕ ਉਹਨੂੰ ਪਿਆਰ ਕਰਦੇ ਆ, ਵੋਟ ਪਾਉਂਦੇ ਆ। ਇਸ ਕਰਕੇ ਹੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਰਿਹਾ ਨਾ, ਬਈ ਉੱਥੇ ਉਹਨਾਂ ਨੂੰ ਲੱਗਦਾ ਸੀ ਇਹ ਪੰਜਾਬ ਦਾ ਤਗੜਾ ਲੀਡਰ ਹੈ, ਇਹ ਦਿੱਲੀ ਦੀ ਪਰਵਾਹ ਨਹੀਂ ਕਰਦਾ। ਲੇਕਿਨ ਜਦੋਂ ਉਹਨੇ ਅਨਕੰਡੀਸ਼ਨਲ ਸਪੋਰਟ ਦਿੱਲੀ ਨਾਲ ਸਾਂਝ ਪਾ ਲਈ, ਲੋਕਾਂ ਨੇ ਹਰਾ ਦਿੱਤਾ ਵੀ ਤੂੰ ਤਾਂ ਦਿੱਲੀ ਦਾ ਖਿਡੌਣਾ ਬਣ ਗਏ ਸਰਦਾਰ ਜੀ ਤੁਸੀਂ, ਠੀਕ ਹੈ ਨਾ। ਜਦੋਂ ਐਕਸਪੋਜ਼ ਹੋਣ ਲੱਗ ਪਿਆ ਕਿ ਨਹੀਂ ਇਹ ਦਿੱਲੀ ਦੇ ਇਸ਼ਾਰਿਆਂ 'ਤੇ ਚੱਲਦਾ, ਖਤਮ ਕਰ ਦਿੱਤਾ ਬਾਦਲ ਫੈਮਿਲੀ ਨੂੰ। ਸੋ ਪੰਜਾਬ ਦੇ ਲੋਕ ਬੜੇ ਸੂਝਵਾਨ ਨੇ। ਜਿਹੜਾ ਸਾਨੂੰ ਆਪਣੀ ਸਾਡੇ ਖੂਨ ਦੇ ਵਿੱਚ, ਜ਼ਮੀਰ ਦੇ ਵਿੱਚ ਆ, ਉਹ ਹੈਗਾ ਕਿ ਪੰਜਾਬੀ ਕਿਤੇ ਨਾ ਕਿਸੇ ਦਿੱਲੀ ਵਾਲੇ ਦੇ, ਯੂਪੀ ਵਾਲੇ ਦੇ, ਬਿਹਾਰ ਵਾਲੇ ਦੇ, ਕੋਈ ਹੋਵੇ ਯਾਰ, ਕਿਸੇ ਦੇ ਹੇਠਾਂ ਦੱਬ ਕੇ ਨਹੀਂ ਚੱਲਦਾ।
ਅੱਛਾ, ਮੈਂ ਮਾਰਜਨ ਤੇ ਵੀ ਗੱਲ ਕਰਨੀ ਚਾਹੁੰਦਾ। ਜਿੰਨੇ ਮਾਰਜਨ ਦੇ ਨਾਲ ਮਹਿੰਦਰ ਭਗਤ ਜਿੱਤੇ, ਮੈਂ ਪਹਿਲਾਂ ਵੀ ਗੱਲ ਕਰਦਾ ਪਿਆ ਸੀਗਾ ਕਿ ਓਨੇ ਕਿਸੇ ਨੂੰ ਵੋਟਾਂ ਨਹੀਂ ਪਈਆਂ, ਪਰ ਗੱਲ ਇੱਥੇ ਹੁਣ ਇਹ ਸਵਾਲ ਮੈਂ ਤੁਹਾਨੂੰ ਜ਼ਰੂਰ ਪੁੱਛਣਾ ਚਾਹੁੰਦਾ, ਜ਼ਰੂਰ ਇਹਦਾ ਜਵਾਬ ਦਿਓ। ਸ਼ੀਤਲ ਅੰਗੁਰਾਲ ਨੇ, ਸੁਸ਼ੀਲ ਰਿੰਕੂ ਨੇ ਵੱਡੇ ਵੱਡੇ ਇਲਜ਼ਾਮ ਲਾਏ ਨੇ। ਸੁਸ਼ੀਲ ਰਿੰਕੂ ਨੇ ਤਾਂ ਖੈਰ 8 ਨੁਕਤੇ ਵੀ ਲਿਖ ਦਿੱਤੇ ਨੇ ਕਿ ਸ਼ਰੇਆਮ ਸ਼ਰਾਬ ਵੇਚੀ ਗਈ ਹੈ, ਪੈਸੇ ਦਿੱਤੇ ਗਏ ਹੈ, ਸੂਟ ਦਿੱਤੇ ਗਏ ਨੇ, ਕਾਉਂਸਲਰ ਖਰੀਦੇ ਗਏ ਨੇ। ਕੁਝ ਐਂ ਤੁਹਾਨੂੰ ਲੱਗਿਆ ਪਤਾ ਕਿ ਐਂ ਦਾ ਕੁਝ ਹੋਇਆ ਆਮ ਆਦਮੀ ਪਾਰਟੀ ਵੱਲੋਂ?
ਦੇਖੋ, ਐਲੀਗੇਸ਼ਨਸ ਵਿਰੋਧੀ ਪਾਰਟੀਆਂ ਦਾ, ਉਹਨਾਂ ਦਾ ਕੰਮ ਹੈ ਐਲੀਗੇਸ਼ਨ ਲਗਾਉਣਾ। ਰੂਲਿੰਗ ਪਾਰਟੀ ਦਾ ਕੈਂਡੀਡੇਟ ਜਿੱਤ ਗਿਆ, ਉਹਨਾਂ ਨੇ ਐਲੀਗੇਸ਼ਨ ਲਗਾਉਣੇ ਆ, ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਹੋਇਆ ਵਾ। ਗੱਲ ਇਹ ਹੈ, ਮੈਂ ਸਵਾਲ ਇੱਕ ਕਰਨਾ ਚਾਹੁੰਦਾ ਸੁਸ਼ੀਲ ਰਿੰਕੂ ਨਾਲ ਤਾਂ ਚਲੋ ਮੈਂ ਕੋਈ ਸਵਾਲ ਨਹੀਂ ਕਰਦਾ, ਕੀ ਦਿੱਲੀ ਦੀ ਲੀਡਰਸ਼ਿਪ ਸ਼ੀਤਲ ਅੰਗੁਰਾਲ ਦੀ ਮਦਦ ਨਹੀਂ ਕਰ ਸਕਦੀ ਸੀ?
ਰਵਨੀਤ ਬਿੱਟੂ ਨੇ ਇੱਕ ਦਿਨ ਵੀ ਚੋਣ ਪ੍ਰਚਾਰ ਨਹੀਂ ਕੀਤਾ, ਇੱਕ ਦਿਨ ਵੀ। ਦਿੱਲੀ ਨਵੀਂ ਨਵੀਂ ਸਰਕਾਰ ਬਣੀ ਸੀ, ਜੋਤੀਰਾਜੇ ਸਿੰਧੀਆ ਆ ਜਾਂਦੇ, ਹੋਰ ਕੇਂਦਰੀ ਵਜ਼ੀਰ ਆ ਜਾਂਦੇ, 8-10 ਬਹਿ ਜਾਂਦੇ ਆ ਕੇ, ਫਿਰ ਸੂਟ ਸਾਟ ਕਿੱਦਾਂ ਵੰਡੇ ਜਾਣੇ ਸੀ, ਫਿਰ ਇਲੈਕਸ਼ਨ ਕਮਿਸ਼ਨਰ ਨੇ ਕੀ ਹਿੰਮਤ ਹੋਣੀ ਸੀ ਜੇ 8 ਮੰਤਰੀ ਬੈਠੇ ਹੋਣ। ਲੇਕਿਨ ਗੱਲ ਇਹ ਹੈ ਕਿ ਬੀਜੇਪੀ ਦੀ ਸੈਂਟਰ ਲੀਡਰਸ਼ਿਪ ਤੋਂ ਆਇਆ ਵੀ ਕੋਈ ਨਹੀਂ ਹੈ।
ਕਿ ਇਹ ਮੰਨ ਲਈਏ ਫਿਰ ਉਹ ਜਿਤਾਣਾ ਨਹੀਂ ਚਾਹੁੰਦੇ ਇੱਥੇ ਬੀਜੇਪੀ ਦੀ ਸੀਟ?
ਨਹੀਂ, ਇਹ ਹੋ ਸਕਦਾ ਯਾਰ ਸਰਕਾਰ ਨਵੀਂ ਬਣੀ ਆ, ਉੱਪਰ ਹਜੇ ਕਈ ਡਿਸੀਜਨ ਹੋਣੇ ਆ, ਉੱਪਰ ਨਵੀਆਂ ਚੀਜ਼ਾਂ ਹੈਗੀਆਂ, ਸਰਕਾਰ ਦਾ ਧਿਆਨ ਉੱਥੇ ਲੱਗਾ ਹੋਇਆ ਸਾਰਾ ਕਿ ਅਸੀਂ ਕੇਂਦਰ 'ਚ ਦੁਬਾਰਾ ਸਰਕਾਰ ਬਣਾਈ ਹੈ, ਨਰਿੰਦਰ ਮੋਦੀ ਦੇ ਵਾਅਦੇ ਹੈਗੇ ਆ ਵੀ ਮੈਂ ਤੀਜੀ ਸਰਕਾਰ ਬਣਦਿਆਂ ਪਹਿਲੇ 100 ਦਿਨ ਦਾ ਮੇਰਾ ਏਜੰਡਾ ਕੀ ਹੈ। ਸਰਕਾਰ ਉੱਥੇ ਵੀ ਫਸੀ ਹੋ ਸਕਦੀ 100 ਦਿਨ ਦੇ ਏਜੰਡੇ 'ਚ, ਉਹ ਨਹੀਂ ਮੈਂ। ਲੇਕਿਨ ਗੱਲ ਇਹ ਹੈ ਕਿ ਲੀਡਰ ਅਗਰ ਆ ਕੇ ਇਲੈਕਸ਼ਨ ਦਾ ਪ੍ਰਚਾਰ ਕਰਦੇ ਦਮ ਦੇ ਨਾਲ ਬੀਜੇਪੀ ਦਾ, ਤੇ ਫਾਈਟ ਤਾਂ ਹੋ ਸਕਦੀ ਸੀ, ਫਾਈਟ ਵਾਲੀ ਕੋਈ ਗੱਲ ਨਹੀਂ ਸੀ। ਹੁਣ ਯਾਰ ਕਾਂਗਰਸ ਦਾ ਵੀ ਇਹੀ ਹਾਲ ਰਿਹਾ ਨਾ। ਤੁਸੀਂ ਦੱਸੋ ਮੈਨੂੰ, ਵਿਜੇਂਦਰ ਸਿੰਗਲਾ ਅਨੰਦਪੁਰ ਸਾਹਿਬ ਤੋਂ ਲਿਆ ਕੇ ਤੁਸੀਂ ਇਲੈਕਸ਼ਨਾਂ 'ਚ ਪ੍ਰਚਾਰ ਕਰਾਤਾ, ਕਿੰਨੇ ਲੋਕ ਵਿਜੇਂਦਰ ਸਿੰਗਲਾ ਦੇ ਨਾਂ 'ਤੇ ਵੋਟ ਪਾਉਂਦੇ ਆ? ਉਹ ਯਾਰ ਇਹ ਦਲਿਤਾਂ ਦੀ ਰਿਜ਼ਰਵ ਇਲਾਕਾ ਹੈ, ਤੁਸੀਂ ਲੀਡਰ ਉਹ ਲਿਆਓ ਜਿਨ੍ਹਾਂ ਦਾ ਜਲੰਧਰ 'ਚ ਰਸੂਖ ਰਿਹਾ। ਰਾਣੇ ਗੁਰਜੀਤ ਨੂੰ ਲਿਆਓ, ਉਹਨੂੰ ਕਹੋ ਯਾਰ ਪ੍ਰਚਾਰ ਕਰੋ ਵੈਸਟ 'ਚ ਆ ਕੇ।
ਆਏ ਸੀ ਤਾਂ ਇੱਕ ਦਿਨ ਤਾਂ।
ਇੱਕ ਅੱਧੇ ਦਿਨ ਨਾ, ਰਾਣੇ ਗੁਰਜੀਤ ਦੀ ਆਪਣੀ ਗ੍ਰੇਸ ਹੈ ਯਾਰ, ਆਪਣੀ ਉਹਦੀ ਟੌਰ ਹੈ, ਆਪਣਾ ਉਹਦਾ ਹੈਗਾ। ਹੋਰ ਬੜੇ ਲੀਡਰ ਹੈ ਕਾਂਗਰਸ ਕੋਲ, ਲੇਕਿਨ ਗੱਲ ਇਹ ਹੈ ਦਿੱਲੀ ਤੋਂ ਆ ਜਾਂਦੇ ਲੀਡਰ ਕਾਂਗਰਸ ਦੇ, ਹੋਰ ਆ ਜਾਂਦੇ, ਪਰ ਲੇਕਿਨ ਕਾਂਗਰਸ ਦੀ ਲੀਡਰਸ਼ਿਪ ਵੀ ਜਿਹੜੀ ਹੈ ਉਹਨੇ ਕੋਈ ਜ਼ਿਆਦਾ ਮਤਲਬ ਢੰਗ ਨਾਲ ਪ੍ਰਚਾਰ ਨਹੀਂ ਕੀਤਾ ਜੇ ਮੈਂ ਸਮਝਿਆ ਜਾਵੇ। ਨਾਲੇ ਦੂਸਰੀ ਪਤਾ ਕੀ ਹੈ, ਕਾਂਗਰਸ ਬਿਖਰੀ ਹੋਈ ਹੈ ਪੰਜਾਬ 'ਚ। ਕਾਂਗਰਸ ਦੀ ਆਪਣੀ ਗੁੱਟਬਾਜੀ ਬੜੀ ਹੈ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਬੜੇ ਲੀਡਰ ਹੈਗੇ ਆ, ਠੀਕ ਹੈ ਨਾ, ਜਿਨ੍ਹਾਂ ਦੀ ਆਪਣੀ ਡਫਲੀ ਆ, ਆਪਣੇ ਰਾਗ ਆ। ਸੁਖਪਾਲ ਖਹਿਰਾ ਹੀ ਇੱਕ ਦਿਨ ਵੀ ਨਹੀਂ ਆਏ, ਸੁਖਪਾਲ ਖਹਿਰਾ, ਠੀਕ ਹੈ ਨਾ। ਕਹਿਣ ਦਾ ਮੇਰਾ ਮਤਲਬ ਇਹ ਹੈਗਾ ਕਿ ਜੇ ਆਪਾਂ ਕਹੀਏ ਕਿ ਕਾਂਗਰਸੀਆਂ ਦਾ ਆਪਸੀ ਇਕਜੁੱਟਤਾ ਦੀ ਕਮੀ ਜਿਹੜੀ ਆ ਉਹ ਵੀ ਕਾਂਗਰਸ ਨੂੰ ਬਖੇਰ ਗਈ। ਮੈਨੂੰ ਨਹੀਂ ਲੱਗਦਾ ਕਾਂਗਰਸ ਨੇ ਇਕਜੁੱਟ ਹੋ ਕੇ ਸੁਰਿੰਦਰ ਕੌਰ ਲਈ ਪ੍ਰਚਾਰ ਕੀਤਾ ਹੋਏਗਾ।
ਅੱਛਾ, ਮੈਂ ਜ਼ਰੂਰ ਇਹ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਇਹ ਕਾਪੀ ਕੀਤੀ ਗਈ ਹੈ, ਕਿਉਂਕਿ ਇੱਕ ਪਾਸੇ cmbhagwantmann Mrs ਮਾਨ ਨਾਲ ਆਪਣਾ ਰੈਲੀ ਕੱਢਦੇ ਪਏ ਸੀ, ਲੋਕਾਂ ਨੂੰ ਮਿਲਦੇ ਪਏ ਸੀ, ਰਾਜਾ ਵੜਿੰਗ ਤੇ ਉਹਨਾਂ ਦੇ ਧਰਮ ਪਤਨੀ ਵੀ ਇਸੇ ਤਰ੍ਹਾਂ ਲੋਕਾਂ ਦੇ ਵਿੱਚ ਵਿਚਰਦੇ ਪਏ ਸੀ। ਇਹ ਪੈਰਲਲ ਚੱਲਦਾ ਰਿਹਾ ਦੋਵੇਂ ਚੀਜ਼ਾਂ।
ਤੁਸੀਂ ਸਮਝਦੇ ਹੋ ਕਿ ਅੰਮ੍ਰਿਤਾ ਵੜਿੰਗ ਨੇ ਡਾਕਟਰ ਗੁਰਪ੍ਰੀਤ ਕੌਰ ਦੇ ਮੁਕਾਬਲੇ ਪ੍ਰਚਾਰ ਕੀਤਾ? ਤੁਸੀਂ ਤਾਂ ਪ੍ਰਚਾਰ 'ਚ ਗਏ ਹੋ, ਤੁਹਾਨੂੰ ਲੱਗਦਾ ਉਹਦਾ ਮੁਕਾਬਲਾ ਪ੍ਰਚਾਰ 'ਚ ਕੀਤਾ? ਫਿਰ ਇੱਕ ਦਿਨ ਦੋ ਦਿਨ ਨਾਲ ਨਹੀਂ ਹੁੰਦਾ। ਡਾਕਟਰ ਗੁਰਪ੍ਰੀਤ ਕੌਰ ਨੇ 16 ਦਿਨ ਪ੍ਰਚਾਰ ਕੀਤਾ ਔਰ 14-14 ਮੀਟਿੰਗਾਂ ਅਟੈਂਡ ਕੀਤੀਆਂ, ਛੋਟੀਆਂ ਰੈਲੀਆਂ ਕੀਤੀਆਂ। ਕਹਿਣਾ ਸੌਖਾ ਹੁੰਦਾ, ਠੀਕ ਹੈ ਨਾ? ਜੇ ਅੰਮ੍ਰਿਤਾ ਵੜਿੰਗ ਨੇ 16 ਦਿਨ ਦੇ ਵਿੱਚ 26 ਜਾਂ 27 ਰੈਲੀਆਂ ਕੀਤੀਆਂ ਹੋਣ, ਫਿਰ ਤਾਂ ਮੈਂ ਕਹਾਂ ਗੁਰਪ੍ਰੀਤ ਕੌਰ ਦਾ ਮੁਕਾਬਲਾ ਕੀਤਾ। ਉਹ ਹੁੰਦਾ ਨਾ ਯਾਰ, ਆਉਂਦੇ ਆ, ਫੋਟੋ ਖਿਚਾਉਂਦੇ ਆ, ਚੱਲ ਜਾਂਦੇ ਆ।
ਅੱਛਾ, ਮੈਂ ਐਂਡ ਵੱਲ ਜਾਂਦੇ ਜਾਂਦੇ ਤੁਹਾਨੂੰ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ, ਕਿਉਂਕਿ ਇਸ ਚੋਣ ਦੇ ਵਿੱਚ ਅਕਾਲੀ ਦਲ ਨੂੰ ਲੈ ਕੇ ਬੜਾ ਕੜਮੱਸ ਮੱਚਿਆ ਰਿਹਾ ਆ, ਦੋ ਪਾੜ ਹੋ ਗਿਆ। ਪਹਿਲਾਂ ਤਾਂ ਅਕਾਲੀ ਦਲ ਬੀਬੀ ਜਗੀਰ ਕੌਰ ਵਾਲੇ ਧੜੇ ਨੇ ਬੀਬੀ ਸੁਰਜੀਤ ਕੌਰ ਨੂੰ ਉਤਾਰਨ ਦਾ ਫੈਸਲਾ ਕਰ ਹੀ ਦਿੱਤਾ ਸੀਗਾ, ਪਰ ਜੋ ਹੁਣ ਇਲੈਕਸ਼ਨ ਦਾ ਨਤੀਜਾ ਆਇਆ ਆ, 1242 ਵੋਟਾਂ ਸਾਰੀਆਂ ਪਈਆਂ, ਕਹਿੰਦੇ ਸੀ 2500 ਤਾਂ ਸਾਡੀਆਂ ਆਪਣੀਆਂ ਵੋਟਾਂ, 2500 ਵੀ ਪੂਰੀਆਂ ਨਹੀਂ ਪਈਆਂ।
ਯਾਰ ਇੱਕ ਗੱਲ ਸੁਣੋ ਸਾਹਿਬ ਸਿੰਘ ਜੀ, ਮੈਨੂੰ ਇਹ ਨਹੀਂ ਸਮਝ ਆਉਂਦੀ, ਜਿਹੜੇ ਐਨਾਲਿਸਿਸ ਕਰਦੇ ਨੇ ਅਕਾਲੀ ਦਲ ਦਾ, ਉਹਨਾਂ ਨੂੰ ਯਾਰ ਪੋਲੀਟੀਕਲ ਸਮਝ ਨਹੀਂ ਹੈਗੀ ਰਾਜਨੀਤੀ ਦੀ। ਉਹ ਮਹਿੰਦਰ ਕੇਪੀ ਤੇ ਸੁਰਜੀਤ ਕੌਰ 'ਚ ਜ਼ਮੀਨ ਅਸਮਾਨ ਦਾ ਫਾਸਲਾ ਹੈ। ਉਹ ਮਹਿੰਦਰ ਸਿੰਘ ਕੇਪੀ ਹੈ ਧਨਾਢ ਬੰਦੇ, ਜਿਹਦੇ ਫਾਦਰ ਮਿਨਿਸਟਰ ਰਹੇ ਨੇ। ਕੇਪੀ ਸਾਹਿਬ ਆਪ ਤਿੰਨ ਵਾਰ ਮੰਤਰੀ ਰਹੇ ਨੇ। ਕਿੰਨੀ ਵਾਰ? ਤਿੰਨ ਵਾਰ। ਪੰਜਾਬ ਦਾ ਸਿੱਖਿਆ ਮੰਤਰੀ, ਪੰਜਾਬ ਦਾ ਟਰਾਂਸਪੋਰਟ ਮੰਤਰੀ, ਫਿਰ ਚੰਨੀ ਦੀ ਸਰਕਾਰ ਦੇ ਵਿੱਚ ਟੈਕਨੀਕਲ ਐਜੂਕੇਸ਼ਨ ਮਿਨਿਸਟਰ ਵੀ ਉਹ ਵੀ ਰਹੇ ਨੇ, ਟੈਕਨੀਕਲ ਐਜੂਕੇਸ਼ਨ ਦੇ ਚੇਅਰਮੈਨ ਵੀ ਰਹੇ ਨੇ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਵੀ ਰਹੇ ਨੇ, ਫਿਰ ਜਲੰਧਰ ਤੋਂ ਲੋਕ ਸਭਾ ਸੀਟ ਵੀ ਜਿੱਤ ਚੁੱਕੇ ਨੇ ਹੰਸਰਾਜ ਹੰਸ ਨੂੰ। ਤੁਸੀਂ ਉਹਦਾ ਮੁਕਾਬਲਾ ਸੁਰਜੀਤ ਕੌਰ ਨਾਲ ਕਰਦੇ ਪਏ ਹੋ। ਉਹ 2500 ਵੋਟ ਲੈ ਕੇ ਗਿਆ ਤੇ ਸੁਰਜੀਤ ਕੌਰ 1200 ਲੈ ਗਈ, ਉਹ ਵੀ ਬੜੀ ਵੱਡੀ ਜਿੱਤ ਹੈ।
ਅਕਾਲੀ ਦਲ ਨਾਲ ਜੋ ਕੁਝ ਹੋਇਆ ਹਰ ਕਿਸੇ ਨੇ ਦੇਖਿਆ, ਔਰ ਨਾਲ ਦੀ ਨਾਲ ਮਹਿੰਦਰ ਭਗਤ ਜਿਹੜੀ ਸੀਟ ਜਿੱਤ ਕੇ ਗਏ ਨੇ, ਹੈਰਾਨੀਜਨਕ ਖੁਲਾਸੇ ਰਹੇ ਨੇ ਇਸ ਵਾਰੀ, ਬੜਾ ਕੁਝ ਅੰਦਰੋਂ ਨਿਕਲ ਕੇ ਆਇਆ ਔਰ ਨਤੀਜੇ ਜਿਹੜੇ ਨੇ ਖਾਸ ਕਰਕੇ ਉਹਨਾਂ ਨੇ ਇੱਕ ਵਾਰ ਤਾਂ ਹਿਲਾ ਕੇ ਰੱਖ ਦਿੱਤਾ। ਬਿਲਕੁਲ ਵੀ ਜੋ ਸੋਚਿਆ ਜਾ ਰਿਹਾ ਸੀ ਬਾਕੀ ਲੀਡਰਾਂ ਦੇ ਵੱਲੋਂ ਉਸ ਤਰ੍ਹਾਂ ਸ਼ਾਇਦ ਨਹੀਂ ਹੋਇਆ, ਔਰ ਮਹਿੰਦਰ ਭਗਤ ਜਿਨ੍ਹਾਂ ਨੂੰ ਖਾਸ ਕਰਕੇ ਵੰਨ ਸਵੰਨੇ ਨਾਵਾਂ ਨਾਲ ਵਡਿਆਇਆ ਜਾ ਰਿਹਾ ਸੀ, ਉਹੀ ਸਾਰਿਆਂ ਦੇ ਉੱਤੇ ਹੂੰਝਾ ਫਿਰ ਗਿਆ। ਅੰਤ ਦੇ ਵਿੱਚ ਜੋ ਕੁਝ ਹੋਇਆ ਡਾਕਟਰ ਸਾਹਿਬ ਨੇ ਬੜੇ ਹੂਬਹੂ ਤਰੀਕੇ ਨਾਲ ਬਿਆਨ ਕੀਤਾ। ਆਉਂਦਾ ਸਮਾਂ ਕੀ ਲੈ ਕੇ ਆਵੇਗਾ, ਮਹਿੰਦਰ ਭਗਤ ਆਪਣੇ ਕਾਰਜਕਾਲ ਦੇ ਵਿੱਚ ਕੀ ਕੁਝ ਕਰਨਗੇ, ਇਹਦੇ ਉੱਤੇ ਹੁਣ ਨਿਗਾਹ ਰੱਖਣੀ ਬਹੁਤ ਜ਼ਰੂਰੀ ਹੋਵੇਗੀ।
Subscribe to One India channel and never miss an update.